ਸਮਾਣਾ ਭਵਾਨੀਗੜ੍ਹ ਰੋਡ ਤੇ ਸੜਕ ਹਾਦਸੇ ਨੂੰ ਰੋਕਣ ਦੇ ਲਈ ਲੋਕ ਨਿਰਮਾਣ ਵਿਭਾਗ ਵੱਲੋਂ ਜਿਹੜਾ ਬੰਦਾ ਸਿੰਘ ਬਹਾਦਰ ਚੌਂਕ ਹੈ, ਉਸ ਬੰਦਾ ਸਿੰਘ ਬਹਾਦਰ ਚੌਂਕ ਤੋਂ ਲੈ ਕੇ ਕੁਲਾਰਾ ਮੋੜ ਕੇ ਪਹਿਲਾਂ ਤੱਕ ਇਸ ਸੜਕ ਨੂੰ ਵਨ ਵੇ ਕੀਤਾ ਜਾ ਰਿਹਾ ਹੈ ਤਾਂ ਕਿ ਸੜਕ ਹਾਦਸਾ ਦੁਰਘਟਨਾਵਾਂ ਨਾ ਹੋਣ। ਲੋਕਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਆਪਣੀ ਗੱਡੀ ਚਲਾਉਂਦੇ ਸਮੇਂ ਰਫ਼ਤਾਰ ਘੱਟ ਰੱਖੋ ਤਾਂ ਕਿ ਕੋਈ ਹਾਦਸਾ ਨਾ ਹੋਵੇ। ਘਰ ਤੇ ਤੁਹਾਡਾ ਕੋਈ ਇੰਤਜ਼ਾਰ ਕਰ ਰਿਹਾ ਹੈ, ਜਲਦੀ ਨਾਲੋਂ ਦੇਰੀ ਭਲੀ ਹੈ। ਗੱਲਬਾਤ ਵੀ ਕਰਦੇ ਹਾਂ ਜਿਹੜੇ ਮੁਲਾਜ਼ਮ ਲੱਗੇ ਹੈ, ਕਿੱਥੇ ਤੱਕ ਇਹਨਾਂ ਨੇ ਪੂਰਾ ਕਰਨਾ ਹੈ।
ਮੇਰਾ ਨਾਮ ਅਰਜਨ ਜੀ।
ਹੈਂ?
ਇਹ ਕਰਾਂਗੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ।
ਬਹਾਦਰ ਚੌਂਕ ਤੱਕ।
ਹਾਂ।
कितने दिन में कर दोगे पूरा?
ਇਹ ਤਾਂ ਹੁਣ ਟਾਈਮ ਤਾਂ ਲੱਗੇਗਾ ਜੀ।
आज शुरुआत हुई है?
ਹਾਂ, ਸ਼ੁਰੂਆਤ ਹੋਈ ਹੈ।
आज शुरू ਕੀਤੀ ਹੈ।
ਹਾਂਜੀ।
ਕਿੰਨੇ ਬੰਦੇ ਲੱਗੇ ਕੰਮ ਤੇ?
ਕੰਮ ਤੇ ਲੱਗਿਆ ਜੀ ਅਸੀਂ 5-6 ਬੰਦੇ ਜੀ। ਹਾਂ ਜੀ, ਕਰਬ ਲਾਏ ਜਾਣੇ।
ਵਿੱਚ में ਫਿਰ ਘਾਸ ਬੂਟੇ?
ਬੂਟੇ ਨਹੀਂ, ਉਹ ਲੱਗੇ ਜੀ, ਜੰਗਲ ਆਇਆ ਜੀ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਸਿੰਘ ਜੀ, ਜਿਹੜਾ ਇਹ ਕੰਮ ਚੱਲ ਰਿਹਾ ਸੜਕ ਤੇ, ਕਿੱਥੇ ਤੱਕ ਕਰੋਗੇ ਡਬਲ
ਹਾਂਜੀ ਹਾਂਜੀ, ਇਹ ਅੱਗੇ ਚੌਂਕ ਤੱਕ ਹੋਣਾ ਜੀ।
ਅੱਛਾ।
ਹਾਂਜੀ, ਬਾਈਪਾਸ ਚੌਂਕ ਤੱਕ ਇਹ ਲੱਗ ਜਾਣਾ ਜੀ। 15-20 ਕੁ ਦਿਨ ਦਾ ਮਹੀਨਾ ਲੱਗ ਜੂਗਾ।
ਨਹੀਂ, ਕਿੰਨੇ ਦਾ ਪ੍ਰੋਜੈਕਟ ਹੈ?
ਇਹ ਨਹੀਂ ਪਤਾ ਜੀ ਮੈਨੂੰ, ਇਹ ਸਰਕਾਰੀ ਕੰਮ ਹੈ, ਮੈਂ ਤਾਂ ਇੱਕ ਸਿਰਫ ਲੇਬਰ ਵਾਲਾ।
ਅੱਛਾ, ਠੇਕੇਦਾਰ।
ਹਾਂ, ਇਹਦੇ ਬਾਰੇ ਨਹੀਂ ਪਤਾ ਮੈਨੂੰ।
ਅੱਛਾ, ਮਹੀਨਾ ਲੱਗ ਜੂਗਾ ਇਸ ਨੂੰ?
ਹਾਂਜੀ ਹਾਂ, ਮਹੀਨਾ ਲੱਗ ਜੂਗਾ। ਇਹ ਡਿਵਾਈਡਰ ਜੀ, ਵਿੱਚ ਟਾਇਲ ਲੱਗਣੀ ਹੈ ਇਹਦੇ। ਦੋ ਟਾਇਲ ਲੱਗਣੀ ਹੈ, ਵਿੱਚ ਬੂਟੇ ਲੱਗਣੇ ਨੇ।
ਹਰਿਆਲੀ ਪੌਦੇ?
ਹਾਂਜੀ ਹਾਂਜੀ ਹਾਂ, ਹਾਂ, 20-20 ਫੁੱਟ ਤੇ ਆ ਜੀ।
ਪੌਦੇ ਨਾਲ ਦੇ ਨਾਲ। ਠੀਕ ਹੈ।
ਹਾਂਜੀ ਹਾਂ, ਪੈਂਟ ਹੋ ਜਾਣਾ ਸਾਈਡਾਂ ਤੇ।
ਉਹ ਲਾਈਟਾਂ ਮਤਲਬ ਪੌਦੇ ਬੂਟਿਆਂ ਨਾਲ ਫਿਰ ਲਾਈਟ ਨਹੀਂ ਪੜੇਗੀ ਗੱਡੀ ਦੇ ਸਾਹਮਣੇ?
ਹਾਂਜੀ ਹਾਂ, ਲਾਈਟ ਨਹੀਂ ਪਏਗੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.